ਦੋਸਤੋ, ਕਈ ਦੋਸਤ ਫੇਸਬੁੱਕ ਤੇ ਨਾ ਪ੍ਰੋਫਾਈਲ ਦੀ ਜਗ੍ਹਾ ਨਵੇਂ ਪੇਜ ਤੇ ਕੰਮ ਕਰਨਾ ਚਾਹੁੰਦੇ ਆ, ਪਰ ਉਹ ਨਵੇਂ ਪੇਜ ਤੇ ਕੰਮ ਸ਼ੁਰੂ ਤਾਂ ਕਰ ਲੈਂਦੇ ਆ, ਉਹ ਮਤਲਬ ਕੋਈ ਜੋ ਮੇਨ ਚੀਜ਼ਾਂ ਮਤਲਬ ਉਹਨਾਂ ਨੂੰ ਦੱਸਣ ਵਾਲੀਆਂ ਹੁੰਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਤੇ ਪੇਜ ਤੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। 2-3 ਮਹੀਨੇ ਬਾਅਦ ਜਦੋਂ ਕੰਮ ਕਰਦੇ ਫਿਰ ਉਹਨਾਂ ਨੂੰ ਪਤਾ ਲੱਗਦਾ ਜਾਂ ਜਾਣਕਾਰੀ ਮਿਲਦੀ ਹੈ, ਸਾਡੇ ਪੇਜ ਤੇ ਆਹ ਵਾਲੀ ਕੋਈ ਦਿੱਕਤ ਸੀਗੀ, ਇਹਦਾ ਮੈਂ ਧਿਆਨ ਨਹੀਂ ਦਿੱਤਾ, ਇਹਦੇ ਨਾਲ ਤਾਂ ਫਿਰ ਮੈਂ ਪੇਜ ਪਹਿਲਾਂ ਚੈੱਕ ਕਰ ਲੈਂਦਾ, ਫਿਰ ਉਹ ਨਵੇਂ ਪੇਜ ਤੇ ਕੰਮ ਕਰਦਾ। ਸੋ ਜਦੋਂ ਵੀ ਤੁਸੀਂ ਨਵੇਂ ਪੇਜ ਤੇ ਕੰਮ ਕਰਨਾ, ਜਿਵੇਂ ਤੁਹਾਡਾ 2-3 ਮਹੀਨੇ ਦਾ ਪੇਜ ਬਣਿਆ ਪਿਆ, ਠੀਕ ਆ ਜੀ, ਤੁਸੀਂ ਕਹੋਗੇ ਇਹ ਪੁਰਾਣਾ ਪੇਜ ਆ ਤੇ ਇਹ ਸ਼ਾਇਦ ਜ਼ਿਆਦਾ ਵਾਇਰਲ ਹੋਊ। ਚਲੋ ਠੀਕ ਆ, ਜੇ ਤੁਹਾਡਾ 6-7 ਮਹੀਨੇ ਦਾ ਪੇਜ ਬਣਿਆ ਪਿਆ, ਜੇ ਤੁਹਾਡਾ ਪੇਜ ਬਿਲਕੁਲ ਵਧੀਆ, ਤੁਸੀਂ ਉਹ 'ਤੇ ਕੰਮ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਪੇਜ ਦੇ ਵਿੱਚ ਕੋਈ ਇਸ਼ੂ ਹੋਇਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਸਾਡੇ ਪੇਜ 'ਚ ਕੋਈ ਦਿੱਕਤ ਹੈਗੀ ਆ। ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਹਦੇ ਵਾਸਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਰਿਕਾਰਡਿੰਗ ਤੇ, ਜਿੱਥੇ ਤੁਹਾਨੂੰ ਸਟੈਪ ਬਾਏ ਸਟੈਪ ਸਮਝਾ ਦਿੰਦੇ ਹਾਂ ਵੀ ਨਵੇਂ ਪੇਜ ਤੇ ਕੰਮ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਉਸ ਤੋਂ ਬਾਅਦ ਕੰਮ ਸ਼ੁਰੂ ਕਰੋ। ਜੇਕਰ ਤੁਹਾਨੂੰ ਕੋਈ ਦਿੱਕਤ ਹੋਊਗੀ ਤੇ ਉਹ ਵੀ ਤੁਹਾਨੂੰ ਡਿਟੇਲ ਵਿੱਚ ਦੱਸ ਦਿੰਦੇ ਹਾਂ ਵੀ ਆਹ ਦਿੱਕਤ ਹੋਈ ਤਾਂ ਤੁਸੀਂ ਨਵਾਂ ਪੇਜ ਹੋਰ ਬਣਾ ਲਓ ਤੇ ਉਹਦੇ 'ਚ ਇਹ ਚੀਜ਼ਾਂ ਚੈੱਕ ਕਰੋ ਵੀ ਇਹਦੇ ਵਾਲੀ ਦਿੱਕਤ ਤਾਂ ਨਹੀਂ ਆ ਰਹੀ। ਤੇ ਜੇਕਰ ਤੁਸੀਂ ਵੀਡੀਓ ਪੂਰੀ ਦੇਖੋਗੇ ਫੇਰ ਹੀ ਸਮਝ ਲੱਗੂਗੀ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਤੇ ਇਹ ਵੀਡੀਓ ਤੁਹਾਡੇ ਕੰਮ ਦੀ ਆ। ਤੇ ਆਜੋ ਲੈ ਚੱਲਦੇ ਹਾਂ ਰਿਕਾਰਡਿੰਗ ਤੇ।
ਲੈ ਚੱਲਦੇ ਹਾਂ ਆਪਾਂ ਤੁਹਾਨੂੰ ਆਪਦੇ ਪੇਜ ਤੇ। ਆਹ ਹੈਗੀ ਆਪਣੀ ਪ੍ਰੋਫਾਈਲ, ਇਹਦੇ ਨਾਲ ਪੇਜ ਜੁੜੇ ਹੈਗੇ ਆ, ਜਿਵੇਂ ਆ ਸਵਾਲ ਜਵਾਬ, ਇਹ ਆਪਣਾ ਇੱਕ ਪੇਜ ਜੁੜਿਆ ਹੈਗਾ। ਇਹਦੇ ਤੇ ਆਪਾਂ ਕਰਾਂਗੇ ਓਕੇ। ਹੁਣ ਅੱਗੇ ਦੇਖਣ ਯੋਗ ਕੀ ਗੱਲਾਂ ਹੈਗੀਆਂ, ਉਹੀ ਤੁਹਾਡੇ ਸਮਝਣ ਵਾਲੀ ਗੱਲ ਆ। ਤੁਸੀਂ ਸਭ ਤੋਂ ਪਹਿਲਾਂ ਜਿਵੇਂ ਆ ਤਿੰਨ ਡਾਟ ਤੇ ਓਕੇ ਕਰਤਾ, ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਆ, ਤੁਹਾਨੂੰ ਨਾ ਟਿਕ ਮਾਰਕ ਕਰਕੇ ਦਿਖਾਉਂਦੇ ਆ। ਇੱਥੇ ਤੁਹਾਡੇ ਵੇਖੋ ਜੀ, ਇੱਥੇ ਗ੍ਰੀਨ ਕਲਰ ਆ ਰਿਹਾ, ਗ੍ਰੀਨ ਰੰਗ ਦੀ ਟਿਕ ਮਾਰਕ ਆ ਰਹੀ ਆ। ਇਹਦਾ ਮਤਲਬ ਵੀ ਤੁਹਾਡੀ ਪ੍ਰੋਫਾਈਲ ਓਕੇ ਆ। ਜੇ ਇੱਥੇ ਯੈਲੋ ਜਾਂ ਰੈੱਡ ਕਲਰ ਦੀ ਟਿਕ ਮਾਰਕ ਆਵੇ, ਉਹਦਾ ਮਤਲਬ ਪ੍ਰੋਫਾਈਲ ਦੇ ਵਿੱਚ ਕੋਈ ਦਿੱਕਤ ਆ, ਪ੍ਰੋਫਾਈਲ ਨਹੀਂ ਸੋਰੀ, ਪੇਜ ਦੇ ਵਿੱਚ। ਇਸ ਤੋਂ ਬਾਅਦ ਜਿਵੇਂ ਤੁਸੀਂ ਓਕੇ ਕਰੋਗੇ ਤੇ ਆਹ ਦੇਖੋ ਜੀ, ਹਜੇ ਤੱਕ ਮੋਨੀਟੇਸ਼ਨ ਐਕਟਿਵ ਨਹੀਂ ਹੋਇਆਗਾ। ਤੇ ਆਹ ਦੇਖੋ ਜੀ, ਪ੍ਰੋਫਾਈਲ ਪੇਜ ਰਿਕਮੈਂਡੇਸ਼ਨ ਓਕੇ ਆ, ਮਤਲਬ ਗ੍ਰੀਨ ਆ, ਇਹਦਾ ਮਤਲਬ ਤੁਸੀਂ ਇਹ 'ਤੇ ਕੰਮ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਹੇਠਾਂ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਰਿਕਮੈਂਡੇਸ਼ਨ ਚੈੱਕ ਕਰਦੇ ਹਾਂ ਤੁਸੀਂ, ਪੇਜ ਤੁਹਾਡਾ ਰਿਕਮੈਂਡੇਸ਼ਨ 'ਚ ਹੈਗਾ ਕਿ ਨਹੀਂ। ਜੇ ਇੱਥੇ ਲਿਖਿਆ ਨਾਟ ਪੇਜ ਨਾਟ ਰਿਕਮੈਂਡੇਸ਼ਨ, ਫਿਰ ਤੁਸੀਂ ਉਸ 'ਤੇ ਕੰਮ ਨਾ ਕਰੋ। ਇਸ ਤੋਂ ਬਾਅਦ ਪੇਜ ਸਟੇਟਸ ਵੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ। ਤੇ ਦੇਖੋ ਜੀ, ਪੇਜ ਹੈਜ਼ ਨੋ ਇਸ਼ੂ, ਤੇ ਟਿਕ ਮਾਰਕ ਕਰਕੇ ਵੀ ਦਿਖਾਉਂਦੇ ਹਾਂ। ਆਹ ਦੇਖੋ ਜੀ, ਇੱਥੇ ਲਿਖਿਆ ਬਿਲਕੁਲ ਮਤਲਬ ਗ੍ਰੀਨ ਹੈਗਾ, ਇਹਦਾ ਮਤਲਬ ਕੋਈ ਦਿੱਕਤ ਨਹੀਂ। ਤੇ ਜੇ ਇੱਥੇ ਤੁਹਾਡੇ ਲਿਖਿਆ ਹੋਵੇ ਨਾਟ ਰਿਕਮੈਂਡੇਸ਼ਨ ਨਾਟ ਐਕਟਿਵ, ਫਿਰ ਇਹਦਾ ਮਤਲਬ ਕੋਈ ਦਿੱਕਤ ਹੈਗੀ ਆ, ਮੋਨੀਟੇਸ਼ਨ ਐਕਟਿਵ ਹੋਇਆ ਨਹੀਂ, ਐਲੀਜੀਬਲ, ਕਿਉਂਕਿ ਇਹ ਨਵਾਂ ਪੇਜ ਹੈਗਾ ਤੇ ਹਜੇ ਤੱਕ ਕੋਈ ਟੂਲ ਨਹੀਂ ਮਿਲੇ। ਤੇ ਤੁਹਾਨੂੰ ਦਿਖਾ ਦਿੰਦੇ ਆ, ਇਹਦੇ ਵਿੱਚ ਮੋਨੀਟੇਸ਼ਨ 'ਚ ਜਾ ਕੇ ਟੂਲ ਹਜੇ ਤੱਕ ਨਹੀਂ ਮਿਲੇ। ਤੇ ਆਹ ਦੇਖੋ ਜੀ, ਇੱਥੇ ਜਦੋਂ ਸਟਾਰ ਖੋਲਾਂਗੇ ਨਾ, ਇੱਥੇ ਵੀ ਆਹ ਗ੍ਰੀਨ ਹੋਣਾ ਚਾਹੀਦਾ, ਆਹ ਵਾਲਾ ਖਾਸ ਕਰਕੇ। ਇੱਕ ਮਿੰਟ, ਟਿਕ ਮਾਰਕ ਤੁਹਾਨੂੰ ਦੁਬਾਰਾ ਕਰ ਦਿੰਦੇ ਹਾਂ। ਆਹ ਚੀਜ਼ ਤੇ ਇਸ਼ੂ ਨਾ ਹੋਵੇ, ਕਈਆਂ ਦੇ ਆਹ ਦਿੱਕਤ ਹੁੰਦੀ ਆ ਆਹ ਚੀਜ਼ ਤੇ, ਇਹ ਵੀ ਮਤਲਬ ਹੋਣਾ ਚਾਹੀਦਾ ਤੁਹਾਡਾ ਗ੍ਰੀਨ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤੇ ਉਸ ਤੋਂ ਬਾਅਦ ਤੁਸੀਂ ਫੇਸਬੁੱਕ ਪੇਜ ਤੇ ਕੰਮ ਕਰਨਾ, ਠੀਕ ਆ ਜੀ। ਤੇ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ ਕਰ ਦਿਓ।